ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ। ਪਹੁੰਚ ਗਏ ਜੀ ਪਿੰਡ ਗੁਲਾਬੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਵਾਲੀਬਾਲ ਸ਼ੂਟਿੰਗ ਨਿਊ ਮੀਡੀਅਮ ਦਾ ਇਹ ਜਿਹੜਾ ਵਾਲੀਬਾਲ ਸ਼ੂਟਿੰਗ ਦਾ ਪੈਂਤੀਵਾਂ ਸ਼ਾਨਦਾਰ ਟੂਰਨਾਮੈਂਟ ਕਰਵਾਇਆ ਜਾ ਰਿਹਾ। ਅੱਗੇ ਵਾਲੀਬਾਲ ਸ਼ੂਟਿੰਗ ਮੀਡੀਅਮ ਦੇ ਮੇਲਾ ਹੁੰਦਾ ਹੁੰਦਾ ਜੀ। ਇਸ ਸਾਲ ਬਾਈ ਜਗਦੀਪ ਹੋਰਾਂ ਨੇ ਤੇ ਬਲਤੇਜ ਬਾਈ ਹੋਰਾਂ ਨੇ ਸਾਰਿਆਂ ਨੇ ਮਿਲ ਕੇ ਨਿਊ ਮੀਡੀਅਮ ਦਾ ਮੇਲਾ ਕਰਾਇਆ ਜੀ ਅੱਜ, ਜਿਹੜਾ ਥੋੜੇ ਟਾਈਮ ਤੱਕ ਸ਼ੁਰੂ ਹੋ ਜਾਊਗਾ। ਸਾਰੇ ਟੌਪ ਦੇ ਸੈੱਟ ਪਹੁੰਚ ਰਹੇ ਜੀ। ਪਨਿਆਰੀ ਵਾਲੇ ਮੁੰਡੇ, ਕੱਟਿਆਂ ਵਾਲੀ ਵਾਲੇ, ਚੁੱਗਿਆਂ ਵਾਲੇ, ਜਿੰਨੇ ਵੀ ਪਲੇਅਰ ਤੁਸੀਂ ਕਹਿ ਸਕਦੇ ਹੋ, ਕਾਲੀ ਵਾਲੇ, ਜਿੰਨੇ ਵੀ ਟੌਪ ਦੇ ਸੈੱਟ ਆ ਸਾਰੇ ਹੀ ਪਹੁੰਚ। ਪੈਂਤੀਵਾਂ ਸ਼ਾਨਦਾਰ ਵਾਲੀਬਾਲ ਸ਼ੂਟਿੰਗ ਨਿਊ ਮੀਡੀਅਮ tournament ਤੇ ਗਰਾਊਂਡ ਬਹੁਤ ਸੋਹਣੇ ਤਿਆਰ ਹੋਏ ਪਏ ਆ ਜੀ, ਤਿਆਰੀ ਹੈ। ਸਾਰੇ ਵੀਰਾਂ ਨੂੰ, ਟੀਮਾਂ ਨੂੰ ਬੇਨਤੀ ਹੈ ਵੀਰੇ ਟਾਈਮ ਨਾਲ ਪਹੁੰਚ ਜਾਓ। ਸਾਡੇ ਵੱਡੇ ਬਾਈ ਅਮਰੀਕ ਕਿਲੇ ਬਟੂਏ ਵਾਲੇ, ਗਾਂਧੀ ਸਪੋਰਟਸ ਵਾਲੇ ਨੇ ਜਿਹੜੇ ਗਰਾਊਂਡ ਤਿਆਰ ਕੀਤੇ ਆ। ਬਹੁਤ ਵਧੀਆ ਪ੍ਰਬੰਧ ਹੁੰਦਾ ਹਰ ਵਾਰੀ, ਹਰ ਸਾਲ ਹੀ। ਤੇ ਸਾਰੀਆਂ ਟੀਮਾਂ ਨੂੰ ਬੇਨਤੀ ਆ ਇਹ ਟਾਈਮ ਨਾਲ ਪਹੁੰਚ ਜਾਓ ਜੀ। ਵੱਡੇ ਸਹਿਯੋਗ ਸਾਡੇ ਕਮੇਟੀ ਸਾਹਿਬਾਨ ਦੇ ਮੈਂਬਰ ਤੇ ਜਿੰਨੇ ਵੀ ਭਰਾ ਲਾਈਵ ਜੁੜੇ, ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ ਆਪਣੇ ਲਾਈਵ ਨੂੰ ਇੱਕ ਵਾਰ, ਕਿਉਂਕਿ ਸਾਰੇ ਪਲੇਅਰਾਂ ਨੂੰ ਜਿਹੜੇ ਤੱਕ ਜਿਹੜੀ ਇਹ ਵੀਡੀਓ ਪਹੁੰਚ ਜੇ, ਲਾਈਵ ਅਪਡੇਟ ਪਹੁੰਚ ਜੇ ਬਈ ਤਿਆਰੀ ਆ, ਵੇਟ ਕਰ ਰਹੇ ਕਮੇਟੀ ਵਾਲੇ ਚੋਬਰ, ਸਾਰੇ ਕਮੇਟੀ ਵਾਲੇ ਮੈਂਬਰ, ਪਲੇਅਰਾਂ ਦੀ, ਟੀਮਾਂ ਦੀ, ਤੇ ਪ੍ਰਬੰਧ ਪੂਰੇ ਟੌਪ ਦੇ। ਸਾਰੇ ਸਹਿਯੋਗੀ ਸੱਜਣਾ ਦੇ ਜਿਹੜੇ ਵੱਡੇ ਸਹਿਯੋਗ ਅੱਜ ਦੇ ਟੂਰਨਾਮੈਂਟ ਨੂੰ। ਥੋੜ੍ਹੀ ਹਵਾ ਚੱਲਦੀ, ਫਲੈਕਸ ਉੱਡ ਰਹੇ ਆ, ਨਹੀਂ ਚੰਗੀ ਤਰ੍ਹਾਂ ਦਿਖਾਉਣੇ ਸੀਗੇ। ਤੇ ਬੇਨਤੀ ਆ ਸਾਰੇ ਭਰਾਵਾਂ ਨੂੰ ਸ਼ੇਅਰ ਕਰੀ ਚੱਲਿਓ ਸਾਰੇ ਭਰਾ। ਸੈੱਟ ਤੁਹਾਨੂੰ ਦੱਸ ਹੀ ਦਿੱਤੇ ਆ ਸਾਰੇ ਟੌਪ ਸੈੱਟ ਜਿੰਨੇ ਵੀ ਆ ਨਿਊ ਮੀਡੀਅਮ ਦੇ, ਗੁਰੀ ਕਾਲੀ ਵਾਲਾ, ਚੁੱਗੇ, ਕੱਟਿਆਂ ਵਾਲੀ, ਸ਼ਾਲੂ ਭਣਿਆਰੀ ਜੀ ਦਾ ਸੈੱਟ ਸਾਰੇ ਹੀ ਪਹੁੰਚ ਰਹੇ ਆ ਅੱਜ, ਸਾਰੇ ਹੀ ਪਹੁੰਚ ਰਹੇ ਸੈੱਟ ਪੂਰੇ ਟੌਪ ਦੇ ਜਿਹੜੇ ਕੱਲ੍ਹ ਖੇਡੇ ਆ। ਪੀਰ ਕਾਮੜੀ ਵਾਲੇ ਮੈਨੂੰ ਲੱਗਦਾ ਬਾਈ ਖੇਡਣਗੇ, ਸੰਦੀਪ ਹੋਰੀ ਵੀ ਆਉਣਗੇ ਤੇ ਆਉਣਗੇ ਜੱਸੇ ਹੋਰੀ ਵੀ, ਜੱਸੇ ਬਾਈ ਮੱਲੜ ਖੇਲੇ ਵਾਲੇ, ਸੁਰੇਸ਼ ਹਰਿਆਣੇ ਵਾਲੇ, ਸਾਰੇ ਹੀ ਚੋਬਰ ਆਉਣਗੇ। ਤੇ ਧੰਨਵਾਦ ਜੀ ਸਾਰੇ ਭਰਾਵਾਂ ਦਾ। ਇੱਕ ਵਾਰੀ ਆਪਾਂ ਲਾਈਵ ਕੱਟਦੇ ਹਾਂ, ਦੁਬਾਰਾ ਲਾਈਵ ਸ਼ੁਰੂ ਕਰਾਂਗੇ ਜਦੋਂ ਟਾਈਆਂ ਪੈਣਗੀਆਂ, ਮੈਚਾਂ ਦੀ ਸ਼ੁਰੂਆਤ ਹੋਊਗੀ, ਆਪਾਂ ਉਦੋਂ ਲਾਈਵ ਹੋਵਾਂਗੇ। ਤੇ ਧੰਨਵਾਦ ਜੀ ਸਾਰੇ ਭਰਾਵਾਂ ਦਾ, ਬਹੁਤ ਬਹੁਤ ਸ਼ੁਕਰੀਆ ਜੀ।